ਖਾਲਸਾ। ਹਾਂਜੀ, ਮੇਰਾ ਨਾਮ ਸਵਰਨਜੀਤ ਸਿੰਘ, ਪਿੰਡ ਸਾਡਾ ਸੰਗਤਪੁਰਾ ਜੀ। ਅਤੇ ਅਸੀਂ ਬਾਬਾ ਜੀ ਕੋਲੇ ਇਸ ਸਥਾਨ 'ਤੇ ਆਏ ਸੀਗੇ ਬਾਹਰ ਦੇ ਵਿਦੇਸ਼ਾਂ ਦੇ ਕਾਰਜ ਵਾਸਤੇ। ਅਤੇ ਜਦੋਂ ਅਸੀਂ ਪਹਿਲੇ ਦਿਨ ਹੀ ਆਏ, ਸਾਨੂੰ ਬਾਬਾ ਜੀ ਨੇ ਕਹਿ ਤਾ ਸੀ ਵੀ ਤੁਸੀਂ ਐਤਵਾਰ ਨੂੰ ਆਇਓ, ਆਪਾਂ ਅਰਦਾਸ ਬੇਨਤੀ ਕਰਾਂਗੇ, ਫਿਰ ਉਸ ਤੋਂ ਬਾਅਦ ਵੀ ਆਪਾਂ ਗੱਲਬਾਤ ਕਰਾਂਗੇ। ਫਿਰ ਅਸੀਂ ਐਤਵਾਰ ਨੂੰ ਜਦੋਂ ਆਏ ਵੀ ਸਾਡੀ ਬਾਬਾ ਜੀ ਨਾਲ ਗੱਲਬਾਤ ਹੋਈ, ਉਹਨਾਂ ਨੇ ਸਾਨੂੰ ਉੱਦਾਂ ਹੀ ਦੱਸਤਾ ਸੀਗਾ ਵੀ ਤੁਹਾਡਾ ਕਾਰਜ ਰਾਸ ਹੋ ਜਾਊਗਾ, ਵੀ ਸਮਾਂ ਤਾਂ ਜ਼ਰੂਰ ਲੱਗਦਾ ਹੁੰਦਾ। ਵੀ ਫਿਰ ਅਸੀਂ ਹੌਲੀ ਹੌਲੀ ਅਰਦਾਸਾਂ ਬੇਨਤੀਆਂ ਕਰਾਉਂਦੇ ਰਹੇ ਜਿਵੇਂ ਟਾਈਮ ਟੂ ਟਾਈਮ, ਅਤੇ ਅੱਜ ਸਾਡਾ ਹੋ ਗਿਆ, ਪਿਛਲੇ ਬੁੱਧਵਾਰ ਸਾਡਾ ਕਾਰਜ ਰਾਸ ਹੋ ਗਿਆ ਸੀਗਾ, ਸਾਡਾ ਵੀਜ਼ਾ ਆ ਗਿਆ। ਬਾਬਾ ਜੀ ਦੀ ਕਿਰਪਾ ਨਾਲ ਸਾਡਾ ਵੀਜ਼ਾ ਆ ਗਿਆ ਵਿਦੇਸ਼ਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਬੱਚੇ ਨੇ ਸਾਰਾ ਕੁਝ ਦੱਸ ਹੀ ਦਿੱਤਾ। ਸਾਡਾ ਪਿੰਡ ਸੰਗਤਪੁਰਾ ਜੀ, ਤੇ ਇਸ ਸਥਾਨ 'ਤੇ ਅਸੀਂ ਜਦੋਂ ਫਾਈਲ ਲਾਉਣੀ ਸੀ ਉਦੋਂ ਪਹਿਲਾਂ ਆਏ ਸੀਗੇ, ਤੇ ਬਾਬਾ ਜੀ ਨੇ ਸਾਨੂੰ ਦੱਸਤਾ ਸੀ ਭਾਈ ਬਈ ਐਤਵਾਰ ਤੋਂ 5 ਐਤਵਾਰ ਲਗਾਤਾਰ ਅਰਦਾਸ ਬੇਨਤੀ ਕਰਾਂਗੇ। ਤੇ ਉਦੋਂ ਬਾਅਦ ਸਾਡਾ 5 ਅਰਦਾਸਾਂ ਹੋਣ ਤੋਂ ਬਾਅਦ ਸਾਡਾ 3 ਮਹੀਨਿਆਂ ਦੇ ਵਿੱਚ ਵਿੱਚ ਵੀਜ਼ਾ ਆ ਗਿਆ। ਟਾਈਮ ਲੱਗ ਗਿਆ ਸੀਗਾ।
ਅਸੀਂ 2018 ਤੋਂ ਸੀਗੇ ਵੀ ਬਾਹਰ ਦੇ,
2000 ਅਸੀਂ 18 ਤੋਂ ਵਿਦੇਸ਼ ਦੇ ਚੱਕਰਾਂ 'ਚ ਅਸੀਂ ਬਹੁਤ ਏਜੰਟਾਂ ਕੋਲੇ ਪੈਸਾ ਵੀ ਖਰਾਬ ਕਰਿਆ, ਸਾਡਾ ਕਾਰਜ ਰਾਸ ਨਹੀਂ ਆਇਆ ਕਿਤੋਂ ਵੀ।
ਪਰ ਇੱਥੋਂ ਬਾਬਾ ਜੀ ਕੋਲੇ ਆ ਕੇ ਸਾਡਾ ਕਾਰਜ ਰਾਸ ਹੋਇਆ ਵੀ ਇੱਥੋਂ ਵੀਜ਼ਾ।
ਇੱਥੋਂ ਰਾਸ ਹੋਇਆ। ਅਸੀਂ ਹੋਰ ਵੀ ਜਿੰਨੀ ਵੀ ਸਾਧ ਸੰਗਤ ਹੈ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਇੱਥੇ ਆ ਕੇ ਗੁਰਦੁਆਰਾ ਸਾਹਿਬ ਆਪਦੇ ਅਰਦਾਸ ਬੇਨਤੀ ਕਰਾਓ। ਕੋਈ ਇੱਥੇ ਟੂਣਾ ਟਾਮਣ ਨਹੀਂ, ਕੁਛ ਧਾਗਾ ਤਵੀਤ ਨਹੀਂ ਗਾ। ਸਿੱਧੀ ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ ਤੇ ਉਹ ਪੂਰੀ ਹੋ ਜਾਂਦੀ ਹੈ। ਤੇ ਭਾਈ ਜੇ ਵੀ ਕੋਈ ਘਰੇ, ਜਿਵੇਂ ਆਪਣੇ ਘਰਾਂ 'ਚ ਹੁੰਦਾ ਕੋਈ ਦਾਰੂ ਪੀਂਦਾ ਜਾਂ ਕੋਈ ਕਿਸੇ ਦੇ ਬੱਚੇ ਦੀ ਦਾਤ ਲੈਣੀ ਹੈ ਜਾਂ ਕੋਈ ਵੀ ਹੈ, ਸਾਰੀਆਂ ਦਾਤਾਂ ਇਸ ਸਥਾਨਾਂ ਤੋਂ ਪੂਰੀਆਂ ਹੁੰਦੀਆਂ। ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਹੈ ਭਾਈ ਗੁਰੂ ਘਰ ਦੇ ਨਾਲ ਜੁੜੋ, ਇੱਥੋਂ ਲਾਹਾ ਪ੍ਰਾਪਤ ਕਰੋ ਤੇ ਵੱਧ ਤੋਂ ਵੱਧ ਸਿਮਰਨ ਕਰੋ, ਅੰਮ੍ਰਿਤ ਦੀ ਦਾਤ ਅੰਮ੍ਰਿਤ ਛਕੋ। ਤੇ ਬਾਕੀ ਬਹੁਤ ਸ਼ਰਧਾ ਭਾਵਨਾ ਦੇ ਨਾਲ ਅਸੀਂ ਸੇਵਾ ਕਰਾਂਗੇ ਜਿੰਨਾ ਚਿਰ ਸਾਡਾ ਜ਼ਿੰਦਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।